ਅੱਜ ਜਿਹੜਾ ਪਹਿਲੀ ਵਾਰੀ ਉਮੀਦਵਾਰ ਐਲਾਨਣ ਤੋਂ ਬਾਅਦ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੈਂ ਇਸ ਇਤਿਹਾਸਕ ਨਗਰ ਦੇ ਵਿੱਚ ਪਹੁੰਚਿਆ ਤੇ ਸਾਰੇ ਭੈਣਾਂ ਭਰਾਵਾਂ ਨੇ ਬਹੁਤ ਹੀ ਜੋਸ਼ ਦੇ ਨਾਲ ਸਵਾਗਤ ਕੀਤਾ, ਬਹੁਤ ਵੱਡਾ ਮਾਣ ਕੀਤਾ। ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਸਾਰੀ ਸਾਡੀ ਕੋਰ ਕਮੇਟੀ ਦਾ ਔਰ ਜਿੰਨੇ ਸਾਡੇ ਇਸ ਲੋਕ ਸਭਾ ਹਲਕੇ ਦੇ ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਨੇ, ਹਲਕਾ ਇੰਚਾਰਜ ਸਾਹਿਬਾਨ ਨੇ ਔਰ ਸਾਰੀ ਲੀਡਰਸ਼ਿਪ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਰਿਆਂ ਨੇ ਰਲ ਕੇ ਮੈਨੂੰ ਹੁਕਮ ਕੀਤਾ ਕਿ ਆਪਣਾ ਜਿਹੜਾ ਮੇਰਾ ਜੱਦੀ ਜ਼ਿਲ੍ਹਾ ਗੁਰਦਾਸਪੁਰ ਵੀ ਇੱਥੋਂ ਜਿਹੜੀ ਹੈ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਆ ਉਹ ਲੜਨੀ। ਅੱਜ ਪਹਿਲਾਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ, ਗੁਰੂ ਰਾਮਦਾਸ ਜੀ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਆਪਣੇ ਪਰਿਵਾਰ ਤੇ ਸਾਥੀਆਂ ਸਮੇਤ ਮੈਂ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਆਇਆ। ਔਰ ਜਦੋਂ ਦਾ ਮੈਂ ਹਲਕੇ 'ਚ ਐਂਟਰ ਕੀਤਾ, ਮੈਂ ਦੇਖ ਰਿਹਾ ਕਿ ਸਾਰੇ ਜਿੰਨੇ ਸਾਡੇ ਭੈਣ ਭਰਾ ਅਕਾਲੀ ਵਰਕਰ ਆਗੂ ਸਾਹਿਬਾਨ, ਸਾਰਿਆਂ ਦੇ ਚਿਹਰਿਆਂ ਤੋਂ ਹੀ ਲੱਗਦਾ ਕਿ ਕਿੱਡੀ ਵੱਡੀ ਖੁਸ਼ੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਇਸ ਫੈਸਲੇ ਦੇ ਉੱਤੇ ਜਿਹੜੀ ਹੈ ਸਾਰਿਆਂ ਨੇ ਪ੍ਰਗਟ ਕੀਤੀ। ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦਾ, ਜਿਹੜੇ ਸਾਡੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਵੀ ਨੇ, ਜਿਵੇਂ ਨਰੇਸ਼ ਮਹਾਜਨ ਜੀ ਨੇ ਕਿਹਾ, ਔਰ ਮਾਝੇ ਦੇ ਸਾਡੇ ਜਰਨੈਲ, ਉਹਨਾਂ ਨੇ ਵੀ ਉਚੇਚੇ ਤੌਰ ਤੇ ਅੱਜ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਜਿਸ ਦਿਨ ਪਹਿਲੇ ਦਿਨ ਲੋਕ ਸਭਾ ਦੇ ਵਿੱਚ ਜਾ ਕੇ ਹਾਜ਼ਰ ਹੋਣਾ, ਮੈਂ ਆਪ ਨਾਲ ਜਾ ਕੇ ਤੇ ਛੱਡ ਕੇ ਆਉਂਗਾ। ਸੋ ਉਹਨਾਂ ਨੇ ਉਹ ਵਾਅਦਾ ਵੀ ਨਿਭਾਇਆ, ਉਹਨਾਂ ਦਾ ਧੰਨਵਾਦ। ਅੱਜ ਨੌਸ਼ਹਿਰਾ ਮੱਝਾ ਸਿੰਘ ਦੇ ਵਿੱਚ ਸਾਰੀ ਸਾਂਝੀ ਵਰਕਰ ਮੀਟਿੰਗ ਹੈ, ਉੱਥੇ ਜਾ ਕੇ ਫਿਰ ਸਾਰੇ ਵਰਕਰ ਤੇ ਲੀਡਰ ਸਾਹਿਬਾਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਬਾਕੀ ਜਿਹੜੇ ਇਸ਼ੂਜ਼ ਹੈ ਉਹ ਮੈਂ ਮਜੀਠੀਆ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ ਬਾਕੀ ਗੱਲਬਾਤ ਕਰਨ।
ਨਹੀਂ, ਚਲੋ ਜੇ ਸਵਾਲ ਇਹਨਾਂ ਨੇ।
ਚੀਮਾ ਸਾਹਿਬ, ਦੋ ਹਜ਼ਾਰ ਦੋ ਦੇ ਵਿੱਚ ਇਲੈਕਸ਼ਨ ਲੜਿਆ ਸੀਗਾ, ਉਸ ਤੋਂ ਬਾਅਦ ਹੁਣ ਕਿੰਨਾ ਕੁ ਚੁਣੌਤੀਆਂ ਲੱਗਦੀਆਂ, ਕਿੰਨਾ ਕੁ ਔਖਾ ਲੱਗਦਾ ਜਾਂ ਸੌਖਾ ਲੱਗਦਾ, ਕੀ ਫੇਸ ਕਰਨਾ ਪਊਗਾ?
ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੀ ਦੇਖ ਲਈਆਂ, ਉਸ ਤੋਂ ਬਾਅਦ ਇੱਕ ਬੜਾ ਵੱਡਾ ਕੂੜ ਪ੍ਰਚਾਰ ਪੰਜਾਬ ਦੇ ਵਿੱਚ ਚੱਲਿਆ ਸੀ, ਗੁੰਮਰਾਹਕੁਨ ਪ੍ਰਚਾਰ ਹੋਇਆ, ਸੋਸ਼ਲ ਮੀਡੀਆ ਦਾ ਮਿਸਯੂਜ਼ ਹੋਇਆ, ਜਿਹੜੇ ਨਵੇਂ ਕਈ ਮੁੱਦੇ ਬਣਾ ਕੇ ਜਿਨ੍ਹਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਸੱਚਾਈ ਨਹੀਂ ਸੀ, ਪੰਜਾਬ ਦੀ ਜਨਤਾ ਨੂੰ ਸਾਰਿਆਂ ਨੇ, ਕਾਂਗਰਸ ਨੇ ਵੀ, ਆਮ ਆਦਮੀ ਪਾਰਟੀ ਨੇ ਵੀ ਰਲ ਕੇ ਗੁੰਮਰਾਹ ਕੀਤਾ। ਪਰ ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਪੰਜ ਸਾਲ ਦਾ ਕਾਂਗਰਸ ਦਾ ਰਾਜ ਵੀ ਜਿਹੜਾ ਲੋਕਾਂ ਨੇ ਦੇਖ ਲਿਆ, ਉਹਦੇ ਵਿੱਚ ਵੀ ਜਿਹੜੀ ਗੁਟਕਾ ਸਾਹਿਬ ਦੀਆਂ ਕਸਮਾਂ ਖਾ ਕੇ ਪੰਜਾਬ ਦੀ ਜਨਤਾ ਦੇ ਨਾਲ ਵਾਅਦੇ ਕੀਤੇ ਸੀ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਹਰ ਘਰ ਦੇ ਵਿੱਚ ਇੱਕ ਨੌਕਰੀ ਦਿਆਂਗੇ, ਨਸ਼ਾ ਪੰਜਾਬ ਚੋਂ ਚਾਰ ਹਫ਼ਤਿਆਂ 'ਚ ਖਤਮ ਕਰ ਦਿਆਂਗੇ, ਬੇਅਦਬੀਆਂ ਦੇ ਬਾਰੇ 'ਚ ਬੜਾ ਕੁਝ ਕਿਹਾ ਸੀ। ਪਰ ਮੈਂ ਸਮਝਦਾ ਕਿ ਇਸ ਤੋਂ ਵੱਡੀ ਬੇਅਦਬੀ ਕੋਈ ਨਹੀਂ ਕਿ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇੱਕ ਵੀ ਵਾਅਦਾ ਉਹਨਾਂ ਦੇ ਵਿੱਚੋਂ ਕਾਂਗਰਸ ਸਰਕਾਰ ਨੇ ਪੂਰਾ ਨਹੀਂ ਕੀਤਾ। ਜਿਨ੍ਹਾਂ ਦੇ ਹੱਥ 'ਚ ਗੁਟਕਾ ਸੀ, ਚਲੋ ਉਹ ਤਾਂ ਹੁਣ ਬੀਜੇਪੀ 'ਚ ਚਲੇ ਗਏ, ਤੇ ਜਿਹੜੇ ਗੁਟਕਾ ਸਾਹਿਬ ਲੈ ਕੇ ਸਟੇਜ ਤੇ ਗਏ ਸੀ, ਆ ਤੁਹਾਡੇ ਰੰਧਾਵਾ ਸਾਹਿਬ ਵੀ ਉੱਥੇ ਸੀ, ਬਾਕੀ ਵੀ ਕਾਂਗਰਸ ਦੇ ਲੀਡਰ ਸਾਹਿਬ ਉੱਥੇ ਸੀ, ਜਿਹੜੇ ਨਾਲ ਖੜ ਕੇ ਉੱਥੇ ਜਿਹੜੇ ਆ ਉਸ ਵੇਲੇ ਨਾਅਰੇ ਲਾ ਰਹੇ ਸੀ, ਜੈਕਾਰੇ ਲਾ ਰਹੇ ਸੀ, ਉਹ ਸਾਰੇ ਦੇ ਸਾਰੇ ਕਾਂਗਰਸ ਦੇ ਵਿੱਚ ਹਾਜ਼ਰ ਆ। ਤੇ ਕੀ ਇਹ ਬੇਅਦਬੀ ਨਹੀਂ ਹੈ ਕਿ ਤੁਸੀਂ ਜਨਤਕ ਤੌਰ ਦੇ ਉੱਤੇ ਪੰਜਾਬ ਦੀ ਸਾਰੀ ਜਨਤਾ ਦੇ ਨਾਲ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ ਤੇ ਅੱਜ ਤੁਸੀਂ ਪੰਜ ਸਾਲਾਂ ਬਾਅਦ ਤੁਹਾਡੇ ਕੋਲੇ ਲੋਕਾਂ ਨੂੰ ਦੱਸਣ ਨੂੰ ਕੁਝ ਨਹੀਂ ਹੈ ਕਿ ਉਹ ਵਾਅਦੇ ਪੂਰੇ ਕਿਉਂ ਹੋਏ, ਉਹ ਕਸਮ ਝੂਠੀ ਕਿਉਂ ਗਈ? ਇਸੇ ਤਰ੍ਹਾਂ ਹੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ, ਇਸ ਦੇਸ਼ 'ਚ ਸਭ ਤੋਂ ਵੱਡੀ ਗਰੰਟੀ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਨੇ ਜਿਹੜੀ ਆ ਲੋਕਾਂ ਨੂੰ ਦਿੱਤੀ ਸੀ ਕਿ ਭ੍ਰਿਸ਼ਟਾਚਾਰ ਤੋਂ ਮੁਕਤ ਕਰ ਦੇਣਾ ਦੇਸ਼। ਬਹੁਤ ਵੱਡਾ ਐਲਾਨ ਸੀ, ਬੜਾ ਲੋਕਾਂ ਨੇ ਸਮਰਥਨ ਕੀਤਾ। ਅੱਜ ਕੇਜਰੀਵਾਲ ਕਿੱਥੇ ਹੈ? ਸਭ ਤੋਂ ਵੱਡੇ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਕੋਈ ਸਿਟਿੰਗ ਮੁੱਖ ਮੰਤਰੀ ਫੜਿਆ ਗਿਆ ਤੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਔਰ ਹੁਣ ਕੋਈ ਸਿਆਸੀ ਟੀਕਾ ਟਿੱਪਣੀ ਦੀ ਗੱਲ ਨਹੀਂ, ਹਾਈ ਕੋਰਟ ਕਹਿ ਚੁੱਕੀ ਹੈ ਕਿ ਇਹ ਦੋਸ਼ੀ ਹੈ, ਇਹਨੇ ਪੈਸੇ ਲਏ ਹੈ, ਪੈਸੇ ਲੈ ਕੇ ਅੱਗੇ ਦਿੱਤੇ ਆ, ਸਾਰੇ ਸਕੈਂਡਲ ਦੇ ਵਿੱਚ ਖੁਦ ਇਨਵੋਲਵ ਹੋਇਆ। ਤੇ ਅੱਜ ਹਾਲੇ ਵੀ ਆਮ ਆਦਮੀ ਪਾਰਟੀ ਦਾ ਉਹ ਜਿਹੜਾ ਨਵਾਂ ਬਦਲਾਅ ਲੈ ਕੇ ਆਇਆ ਸੀ, ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਨੂੰ ਵੀ ਤਿਆਰ ਨਹੀਂ ਹੈ। ਇਹ ਨੈਤਿਕਤਾ ਇਹਨਾਂ ਲੋਕਾਂ ਦੀ। ਆ ਪੰਜਾਬ ਵਾਲਿਆਂ ਨੂੰ ਵੀ ਹੁਣ ਅਸੀਂ ਪੁੱਛਦੇ ਹਾਂ ਵੀ ਹੁਣ ਕਿਹੜੇ ਮੂੰਹ ਨਾਲ ਤੁਸੀਂ ਧਰਨੇ ਦਿੰਦੇ ਹੋ ਭਗਵੰਤ ਮਾਨ ਜੀ ਜਾ ਕੇ ਭਗਤ ਸਿੰਘ ਦੇ ਪਿੰਡ? ਕੀ ਸ਼ਹੀਦ ਆਜ਼ਮ ਭਗਤ ਸਿੰਘ ਨੇ ਇਹਨਾਂ ਕੰਮਾਂ ਵਾਸਤੇ ਏਡੀ ਵੱਡੀ ਸ਼ਹਾਦਤ ਦਿੱਤੀ ਸੀ? ਸੋ ਇਸ ਕਰਕੇ ਹੁਣ ਸਾਰਾ ਕੁਝ ਇਸ ਵੇਲੇ ਨੰਗਾ ਹੋ ਗਿਆ, ਲੋਕੀ ਫਿਰ ਯਾਦ ਕਰਨ ਲੱਗੇ ਆ ਸ਼੍ਰੋਮਣੀ ਅਕਾਲੀ ਦਲ ਦੀ ਡਿਵੈਲਪਮੈਂਟ ਨੂੰ, ਅਮਨ ਨੂੰ, ਸ਼ਾਂਤੀ ਨੂੰ, ਭਾਈਚਾਰਕ ਸਾਂਝ ਨੂੰ, ਔਰ ਜੋ ਇੱਕ ਵੱਡੀ ਤਬਦੀਲੀ ਪੰਜਾਬ ਦੇ ਵਿੱਚ ਜਿਹੜੀ ਹੈ ਡਿਵੈਲਪਮੈਂਟ ਦਾ ਇੱਕ ਇਨਕਲਾਬ ਲਿਆਂਦਾ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਸਰਕਾਰ ਨੇ, ਅੱਜ ਲੋਕੀ ਉਹਨਾਂ ਚੀਜ਼ਾਂ ਨੂੰ ਯਾਦ ਕਰਨ। ਇਸ ਕਰਕੇ ਕੋਈ ਚੁਣੌਤੀ ਨਹੀਂ ਹੈ।
ਚੀਮਾ ਸਾਹਿਬ, ਇਸ ਵੇਲੇ ਚੁਣੌਤੀ,
ਜਨਤਾ ਐਤਕੀ ਇਹਨਾਂ ਨੂੰ ਸਾਰਿਆਂ ਨੂੰ, ਔਰ ਜਿਹੜੇ ਦਿੱਲੀ ਵਾਲੇ ਆ ਉਹਨਾਂ ਨੂੰ।
ਚੀਮਾ ਜੀ, ਜੇ ਗੱਲ ਕੀਤੀ ਜਾਵੇ ਤਾਂ ਉਮੀਦਵਾਰ ਜਿਹੜੇ ਨੇ ਜ਼ਿਆਦਾਤਰ ਐਮਐਲਏ ਉਤਾਰੇ ਜਾ ਰਹੇ ਨੇ ਗੁਰਦਾਸਪੁਰ ਹਲਕੇ ਤੋਂ। ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਉਤਾਰ ਦਿੱਤਾ, ਕਾਂਗਰਸ ਵੱਲੋਂ ਵੀ ਸ਼ਾਇਦ ਹੀ ਐਮਐਲਏ ਨੂੰ ਲਿਆਂਦਾ ਜਾਵੇ ਮੌਜੂਦਾ। ਤਾਂ ਅੱਗੇ ਪਾਰਟੀਆਂ ਦੋ, ਲੀਡਰ ਦੋ, ਉਮੀਦਵਾਰ ਦੋ, ਹੁਣ ਪਾਰਟੀਆਂ ਵੀ ਚਾਰ ਤੇ ਉਮੀਦਵਾਰ ਵੀ ਚਾਰ। ਕਿਸ ਤਰ੍ਹਾਂ ਦੇਖਦੇ ਹੋ ਮੁਕਾਬਲਾ, ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਪਹਿਲਾਂ ਤਾਂ ਐਮਐਲਏ ਨਹੀਂ ਉਤਾਰੇ, ਜਿਹੜੀ ਪਹਿਲੀ ਲਿਸਟ ਸੀ ਮੰਤਰੀ ਉਤਾਰਨੇ ਪਏ, ਕਿਉਂਕਿ ਹੁਣ ਆਮ ਆਦਮੀ ਦੋ ਸਾਲਾਂ 'ਚ ਪੰਜਾਬ 'ਚ ਖਤਮ ਹੋ ਗਿਆ। ਜਿਹੜਾ ਸੀ ਨਾ ਕਿ ਅਸੀਂ ਦੁਕਾਨਾਂ ਵਾਲੇ ਜਿਹੜੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਆ, ਅਸੀਂ ਪੈਂਚਰ ਵਾਲੇ ਨੂੰ ਇਲੈਕਸ਼ਨ ਲੜਾਉਣੀ ਆ, ਅਸੀਂ ਟੈਲੀਫੋਨ ਰਿਪੇਅਰ ਵਾਲੇ ਨੂੰ ਇਲੈਕਸ਼ਨ ਲੜਾਉਣੀ ਆ। ਹੁਣ ਅੱਜ ਕੋਈ ਇਹਨਾਂ ਨੂੰ ਉਮੀਦਵਾਰ ਜਿਹੜਾ ਉਹ ਨਹੀਂ ਲੱਭ ਰਿਹਾ, ਫਿਰ ਮਜਬੂਰ ਹੋ ਕੇ ਕਿਤੇ ਮੰਤਰੀ ਖੜਾ ਕਰ ਰਿਹਾ, ਕਿਤੇ ਐਮਐਲਏ ਖੜਾ ਕਰ ਰਿਹਾ, ਕਿਤੇ ਦੂਜੀਆਂ ਪਾਰਟੀਆਂ ਤੋਂ ਬੰਦੇ ਡਿਫੈਕਸ਼ਨ ਕਰਾ ਕਰਾ ਕੇ ਤੇ ਉਹ ਖੜਾ ਕਰ।
ਲੱਗਦਾ ਨਹੀਂ ਮੁਕਾਬਲਾ ਟਫ ਹੋਏਗਾ?
ਇਹ ਅਸਲੀਅਤ ਹੈ। ਇਹਨਾਂ ਨੂੰ ਪੁੱਛੋ ਕਿ ਕੀ ਆਮ ਆਦਮੀ ਹੁਣ ਖਤਮ ਹੋ ਗਏ ਪੰਜਾਬ 'ਚ? ਕਿ ਹੁਣ ਕਿਸ ਮੂੰਹ ਦੇ ਨਾਲ ਤੁਸੀਂ ਦੁਬਾਰਾ ਇਹਨਾਂ ਚਿਹਰਿਆਂ ਨੂੰ ਲੈ ਕੇ ਆ ਰਹੇ? ਸਾਨੂੰ ਤਾਂ ਚੰਗੀ ਗੱਲ ਹੈ, ਇਹਨਾਂ ਚਿਹਰਿਆਂ ਨੂੰ ਟਾਈਮ ਸਿਰ ਸਜ਼ਾ ਮਿਲ ਜੇਗੀ। ਉੱਦਾਂ ਪੰਜ ਸਾਲਾਂ ਬਾਅਦ ਮਿਲਣੀ ਸੀ ਇਹਨਾਂ ਨੂੰ ਸਜ਼ਾ, ਲੋਕੀ ਹੁਣੇ ਦੇ ਦੇਣਗੇ। ਪਰ ਇਹਨਾਂ ਨੂੰ ਪੁੱਛੋ ਤਾਂ ਸਹੀ ਵੀ ਹੁਣ ਕਿੱਥੇ ਗਏ। ਕਹਿੰਦੇ ਸੀ ਐਡੇ ਐਡੇ ਵੱਡੀਆਂ ਕੰਪਨੀਆਂ ਦੇ ਬੰਦੇ ਆ ਰਹੇ ਆ, ਸੀਈਓ ਆ ਰਹੇ ਆ, ਵਰਲਡ ਲੈਵਲ ਦੇ ਇਕਨੋਮਿਸਟ ਆ ਰਹੇ ਆ, ਹੋਰ ਕਈ ਕੁਛ ਆ ਰਿਹਾ, ਤੇ ਹੁਣ ਕੈਂਡੀਡੇਟ ਹੀ ਨਹੀਂ ਲੱਭਦਾ ਕੋਈ, ਕੋਈ ਟਿਕਟ ਤੇ ਖੜਾ ਹੁੰਦਾ ਨਾ।
ਚੀਮਾ ਸਾਹਿਬ, ਚੁਣੌਤੀ ਕਿਹੜੀ ਪਾਰਟੀ ਵੱਲੋਂ ਲੱਗਦੀ ਤੁਹਾਨੂੰ? ਇਸ ਵੇਲੇ ਤਿੰਨ ਪਾਰਟੀਆਂ ਤੁਹਾਡੇ ਸਾਹਮਣੇ, ਕਾਂਗਰਸ ਵੀ ਹੈ ਔਰ ਇਸ ਵੇਲੇ ਆਮ ਆਦਮੀ ਪਾਰਟੀ, ਬੀਜੇਪੀ, ਪਰ ਚੁਣੌਤੀ ਕਿਹਦੀ ਮੰਨਦੇ ਹੋ ਵੀ ਕਿਹੜੀ ਪਾਰਟੀ ਦੀ ਹੈ?
ਦੇਖੋ, ਸਾਨੂੰ ਕੋਈ ਚੁਣੌਤੀ ਨਹੀਂ, ਚੁਣੌਤੀ ਉਹਨਾਂ ਨੂੰ ਹੈ। ਅਸੀਂ ਦਿੱਲੀ ਵਾਲਿਆਂ ਤੋਂ ਵੀ ਪੈਸੇ ਪੈਸੇ ਦਾ ਹਿਸਾਬ ਲੈਣਾ ਵੀ ਆ ਦੇਸ਼ ਦੇ ਵਿੱਚ ਜਿਹੜਾ ਲੋਕਤੰਤਰ ਦਾ ਹਾਲ ਹੋ ਗਿਆ ਆ, ਜਿਹੜੇ ਕਿਸਾਨ ਦੇ ਉੱਤੇ ਤਸ਼ੱਦਦ ਹੋਇਆ, ਗੋਲੀਆਂ ਚੱਲੀਆਂ, ਕਿਸਾਨੀ ਦੇ ਨਾਲ ਵਾਅਦਾ ਖਿਲਾਫੀ ਹੋਈ ਆ, ਐਮਐਸਪੀ ਦੀ ਗਰੰਟੀ ਜਿਹੜੀ ਨਹੀਂ ਦਿੱਤੀ ਗਈ, ਜਿਹੜੇ ਬੰਦੀ ਸਿੰਘ ਸਾਡੇ ਰਿਹਾ ਕਰਨੇ ਸੀ ਉਹ ਨਹੀਂ ਕੀਤੇ ਗਏ, ਜਿਹੜਾ ਦੇਸ਼ ਦੇ ਵਿੱਚ ਸੰਵਿਧਾਨ ਦੀ ਤਬਦੀਲੀ ਕਰਨ ਦੇ ਤੁਸੀਂ ਜਿਹੜੀਆਂ ਮਨਸੂਬੇ ਘੜ ਰਹੇ ਹੋ, ਇਹਨਾਂ ਦਾ ਜਵਾਬ ਉਹਨਾਂ ਤੋਂ ਪੁੱਛਣਾ।
ਜੀ।
ਕਾਂਗਰਸ ਵਾਲਿਆਂ ਤੋਂ ਆ ਸਹੁੰ ਵਾਲੀ ਗੱਲ ਪੁੱਛਣੀ ਹੈ ਤੇ ਆਮ ਆਦਮੀ ਪਾਰਟੀ ਵਾਲਿਆਂ ਤੋਂ ਤਾਂ ਸਾਰਾ ਕੁਝ ਹੀ ਪੁੱਛਣਾ।
ਤੁਹਾਨੂੰ ਕੀ ਲੱਗਦਾ ਹੈ ਕਿ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਤੀਜੇ ਚੌਥੇ ਨੰਬਰ ਤੇ ਕੌਣ ਹੋ ਸਕਦਾ?
ਆ ਸਭ ਤੋਂ ਜਿਹੜੇ ਪਿੱਛੇ ਤੋਂ ਜਾਣਗੇ ਝਾੜੂ ਵਾਲੇ।
ਹਾਂਜੀ।
ਇਹ ਪਾਰਟੀਆਂ ਚਾਰ ਤੁਸੀਂ ਕਹਿੰਦੇ ਨਾ, ਹੁਣ ਤਿੰਨ ਹੀ ਰਹਿ ਜਾਣਗੀਆਂ ਫਿਰ। ਇਹ ਚੌਥੀ ਤਾਂ ਚੌਥੀ ਤਾਂ ਇਲੈਕਸ਼ਨ ਤੋਂ ਬਾਅਦ ਲੱਭਦੀ ਨਹੀਂ, ਇਹ ਮੈਂ ਤੁਹਾਨੂੰ ਦੱਸ ਦਿੰਦਾ।
ਸਰਕਾਰ ਦਾ ਦਬਾਅ ਕਿੰਨਾ ਕੁ ਗਿਣਦੇ ਹੋ ਜੀ? ਸਰਕਾਰ ਦਾ ਦਬਾਅ ਕਿੰਨਾ ਕੁ ਗਿਣਦੇ ਹੋ?
ਹਾਂਜੀ,
ਸਰਕਾਰ ਦਾ, ਮੌਜੂਦਾ ਸਰਕਾਰ ਦਾ ਦਬਾਅ ਕਿੰਨਾ ਕੁ ਗਿਣਦੇ ਹੋ?
ਤੁਹਾਨੂੰ ਲੱਗਦਾ ਪੰਜਾਬ 'ਚ ਕਿਤੇ ਸਰਕਾਰ ਨਾਂ ਦੀ ਚੀਜ਼ ਹੈਗੀ? ਇੱਥੇ ਤੇ ਕੋਈ ਚੇਨੀ ਚੋਰ ਨਹੀਂ ਡਰਦਾ ਸਰਕਾਰ ਤੋਂ, ਕੋਈ ਜੁੱਤੀ ਚੋਰ ਨਹੀਂ ਡਰਦਾ, ਤੇ ਤੁਸੀਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਕਹੀ ਜਾਂਦੇ ਪੀਰਾ ਦਬਾਏ। ਇਹਨਾਂ ਦਾ ਕੱਲ ਦਬਾਇਆ? ਇਹ ਤਾਂ ਹੁਣ ਉੱਥੇ ਵਾਲਾ ਕੇਸ ਖੁੱਲ ਗਿਆ, ਪੰਜਾਬ ਵਾਲਾ ਐਕਸਾਈਜ਼ ਵਾਲਾ ਇੱਥੇ ਅਫਸਰ ਆਉਣੇ ਸ਼ੁਰੂ ਹੋ ਗਏ ਤੇ ਮੀਟਿੰਗਾਂ ਹੁਣ ਵਿਚਾਰਾ ਅੱਜ ਵੀ ਕਿਤੇ ਚੀਫ ਸੈਕਟਰੀ ਨਾਲ ਕਰਦਾ ਫਿਰਦਾ, ਜਿਹੜਾ ਵਿੱਤ ਮੰਤਰੀ ਆ ਐਕਸਾਈਜ਼ ਦਾ ਮਹਿਕਮਾ ਉਹਦੇ ਕੋਲੇ ਸੀ, ਤੇ ਹੁਣ ਪਤਾ ਨਹੀਂ ਕਦੋਂ ਆ ਕੇ ਅਗਲਿਆਂ ਨੇ, ਕਿਉਂਕਿ ਹੁਣ ਤਾਂ ਕਲੀਅਰ ਹੋ ਗਿਆ ਨਾ ਵੀ ਜੇ ਉਹ ਕਹਿੰਦੇ ਬੈੱਡਰੂਮ 'ਚ ਵੜ ਕੇ ਕੋਈ ਬਾਥਰੂਮ 'ਚ ਵੜ ਗਿਆ ਸੀ ਕੇਜਰੀਵਾਲ ਜਿੱਦਣ ਉੱਥੇ ਟੀਮ ਗਈ ਆ, ਤੇ ਇੱਥੇ ਵਾਲੇ ਵੀ ਹੁਣ ਦਿਹਾੜੀ ਡੰਗ 'ਚ ਤੁਹਾਨੂੰ ਬਾਥਰੂਮਾਂ 'ਚ ਹੀ ਲੱਭਣਗੇ।
ਲੱਗਦਾ ਨਹੀਂ ਥੋੜਾ ਔਖਾ, ਲੱਗਦਾ ਨਹੀਂ ਔਖਾ ਹੋ ਜਾਊਗਾ? ਪਹਿਲਾਂ ਇਕੱਠੇ ਲੜਦੇ ਰਹੇ ਹੋ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ, ਹੁਣ ਵੱਖੋ ਵੱਖ।
ਨਹੀਂ, ਲੜਾਈ ਜਿਹੜੀ ਹੁੰਦੀ ਹੈ ਅਸੂਲਾਂ ਦੀ ਹੁੰਦੀ।
ਅਸੀਂ ਕੁਝ ਮੁੱਦੇ ਉਹਨਾਂ ਅੱਗੇ ਰੱਖੇ ਸੀ ਕਿ ਜੇ ਇਹਨਾਂ ਤੇ ਤੁਹਾਡੀ ਸਹਿਮਤੀ ਹੈ, ਕਿਸਾਨਾਂ ਦਾ ਮੁੱਦਾ ਸੀ, ਬੰਦੀ ਸਿੰਘਾਂ ਦਾ ਮੁੱਦਾ ਸੀ, ਸੰਵਿਧਾਨ ਦਾ ਤਬਦੀਲੀ ਨਾ ਹੋਵੇ ਮੁੱਦਾ ਸੀ, ਜੋ ਦੇਸ਼ ਦੇ ਵਿੱਚ ਮਿਨੋਰਟੀ ਦਾ ਗਲਾ ਘੁੱਟਿਆ ਜਾ ਰਿਹਾ ਉਹ ਮੁੱਦੇ ਸੀ, ਉੱਤੇ ਸਹਿਮਤੀ ਹੋ ਜਾਂਦੀ ਤੇ ਲੜੀ ਜਾ ਸਕਦੀ ਸੀ।
ਕਿਸਾਨੀ ਮੁੱਦਿਆਂ ਨੂੰ ਕਿੱਦਾਂ ਦੇਖਦੇ ਹੋ? ਕਿਸਾਨੀ ਮੁੱਦਿਆਂ ਨੂੰ।
ਕਿਸਾਨੀ ਮੁੱਦੇ ਦੀ ਤਾਂ ਮੈਂ ਮੇਨ ਗੱਲ ਕਰ ਰਿਹਾ ਨਾ ਕਿ ਸਾਡੇ ਵਾਸਤੇ ਤਾਂ ਕਿਸਾਨੀ ਵਾਸਤੇ ਐਨਡੀਏ ਚੋਂ ਬਾਹਰ ਆਏ, ਕਿਸਾਨੀ ਵਾਸਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੈਬਨਿਟ ਦੀ ਵਜ਼ਾਰਤ ਤੋਂ ਅਸਤੀਫਾ ਦਿੱਤਾ। ਇਸ ਤੋਂ ਵੱਡੀ ਗੱਲ ਕੀ ਹੋ ਸਕਦੀ? ਠੀਕ ਹੈ ਜੀ।
ਗੁਰਦਾਸਪੁਰ ਵਾਸਤੇ Sir.
Thank you.